ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੱਥੇ ਦੇਰ ਰਾਤ ਤੋਂ ਮੋਹਲੇਧਾਰ ਜਿਹੜੀ ਬਰਸਾਤ ਹੋ ਰਹੀ ਹੈ, ਭਾਰੀ ਬਾਰਿਸ਼ ਹੋ ਰਹੀ ਹੈ ਗੁਰਦਾਸਪੁਰ ਸ਼ਹਿਰੀ ਖੇਤਰ ਦੇ ਵਿੱਚ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਰਾਣਾ ਸ਼ਾਲਾ ਖੇਤਰ ਦੇ ਵਿੱਚ, ਬੇਟ ਇਲਾਕੇ ਦੇ ਵਿੱਚ ਵੀ ਮੋਹਲੇਧਾਰ ਮੀਂਹ ਨੇ ਪੂਰੀ ਤਰ੍ਹਾਂ ਧੰਨ ਧੰਨ ਕਰਵਾ ਦਿੱਤੀ ਹੋਈ ਹੈ। ਉੱਥੇ ਹੀ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਚੰਦਰਭਾਨ, ਪਿੰਡ ਚੰਦਰਭਾਨ ਦੇ ਵਿੱਚ ਖੜੇ ਆ। ਇਸ ਵੇਲੇ ਵੀ ਜਿਹੜਾ ਮੀਂਹ ਵਾ, ਮੀਂਹ ਪੂਰੀ ਤਰ੍ਹਾਂ ਬਰਸ ਰਿਹਾ। ਜਿਵੇਂ ਇਹ ਸਕੂਲ ਦਾ ਗਰਾਊਂਡ ਆ, ਸਕੂਲ ਦਾ ਗਰਾਊਂਡ ਪੂਰੀ ਤਰ੍ਹਾਂ ਜਿਹੜਾ ਵਾ ਪਾਣੀ ਦੇ ਨਾਲ ਇੱਕ ਛੱਪੜ ਦਾ ਰੂਪ ਜਿਹੜਾ ਵਾ ਉਹ ਧਰਦਾ ਅ, ਨਜ਼ਰ ਆ ਰਿਹਾ। ਉੱਥੇ ਹੀ ਚੰਦਰਭਾਨ ਦੇ ਪਿੰਡ ਵਾਸੀਆਂ ਵੱਲੋਂ ਜੋ ਬਾਊ ਰਾਮ ਲਾਲ ਜੀ ਨੇ, ਉਹਨਾਂ ਦੇ ਉਪਰਾਲੇ ਤਹਿਤ ਅ, ਜੋ ਬੂਟੇ ਲਾਉਣ ਦਾ ਉਪਰਾਲਾ ਜਿਹੜਾ ਵਾ ਉਹ ਵਿੱਢਿਆ ਹੋਇਆ ਵਾ। ਮੌਸਮ ਦੀ ਖਰਾਬੀ ਦੇ ਬਾਵਜੂਦ ਵੀ ਗੱਲਬਾਤ ਕਰ ਲੈਂਦੇ ਆ ਸਾਡੇ ਨਾਲ ਅ, ਬਾਊ ਰਾਮ ਲਾਲ ਜੀ ਨੇ ਕਿ ਅੱਜ ਦਾ ਜੋ ਇਹ ਬੂਟੇ ਲਾਉਣ ਦਾ ਉਪਰਾਲਾ ਤੁਸੀਂ ਇਹ ਮੌਸਮ ਦੀ ਖਰਾਬੀ ਦੇ ਵਿੱਚ ਹੀ ਸ਼ੁਰੂ ਕਰਤਾ।
ਸਰ, ਮੈਨੂੰ ਲੱਗਦਾ ਹੈ ਕਿ ਸਭ ਤੋਂ ਵਧੀਆ ਮੌਸਮ ਹੈ।
ਅੱਛਾ ਜੀ।
ਬਰਸਾਤ ਦਾ ਮੌਸਮ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜਾ ਵੀ ਪੌਦਾ ਗੱਡਾਂਗੇ ਉਹ ਚੱਲ ਪਏਗਾ।
ਚੱਲ ਪਏਗਾ। ਵੈਸੇ ਵੀ ਜਿਹੜੇ ਰੁੱਤਾਂ ਨੇ, ਮਹੀਨੇ ਨੇ, ਤੇ ਸਾਉਣ ਮਹੀਨਾ ਦਾ ਜਿਹੜਾ ਜਿਹੜਾ ਬਰਸਾਤ ਦਾ ਮੌਸਮ ਆ, ਇਹ ਅਨੁਕੂਲ ਮੰਨਿਆ ਜਾਂਦਾ ਖੇਤੀ ਮਾਹਰਾਂ ਵੱਲੋਂ ਕਿ ਬੂਟੇ ਇਸੇ ਮਹੀਨੇ ਹੀ ਲਾਉਣੇ ਚਾਹੀਦੇ।
ਬਿਲਕੁਲ ਸਰ, ਬਚਪਨ ਤੋਂ ਕਿਸਾਨ ਦੇ ਪੁੱਤਰ ਰਹੇ, ਸਾਨੂੰ ਪਤਾ ਹੈ।
ਹਾਂਜੀ ਹਾਂਜੀ। ਤੇ ਕਿੰਨਾ ਟੀਚਾ ਹੈਗਾ ਤੁਹਾਡਾ ਬੂਟਿਆਂ ਦਾ?
ਸਾਡਾ ਟੋਟਲ ਆਪਣੇ ਇਸ ਏਰੀਆ 'ਚ ਦਸ ਹਜ਼ਾਰ ਪੌਦੇ ਦਾ ਹੈ।
ਦਸ ਹਜ਼ਾਰ ਪੌਦੇ ਦਾ।
ਹਾਂ, ਜਿਹੜਾ ਕਿ ਸਾਨੂੰ ਮੋਸਟਲੀ ਸਰਕਾਰ ਵੱਲੋਂ ਫ੍ਰੀ ਮਿਲ ਰਿਹਾ।
ਠੀਕ ਹੈ ਜੀ।
ਠੀਕ ਹੈ, ਬਾਕੀ ਉਹਨਾਂ ਨੂੰ ਲਾਉਣਾ ਸੰਭਾਲਣਾ ਇਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਇਹ ਜਿਹੜੇ ਬੂਟੇ ਲਾ ਰਹੇ ਹੋ, ਇਹਦੇ ਵਿੱਚ ਜਿਵੇਂ ਫਲਦਾਰ ਜਾਂ ਸ਼ਾਨਦਾਰ ਕਿਹੜੇ ਕਿਹੜੇ ਬੂਟੇ ਨੇ?
ਸਰ, ਇਹਦੇ ਵਿੱਚ ਹਰ ਟਾਈਪ ਦੇ ਬੂਟੇ ਹੈ।
ਅੱਛਾ ਜੀ।
ਫਲ ਦੇ ਵੀ ਹਰ ਟਾਈਪ ਦਾ ਫਲ।
ਹਾਂਜੀ।
ਜਾਮਣ, ਅਮਰੂਦ, ਅੰਬ, ਆਮਲਾ, ਹਰ ਚੀਜ਼।
ਠੀਕ ਹੈ ਜੀ।
ਅ, ਉਹਦੇ ਬਾਅਦ ਕਈ ਹੋਰ ਛਾਂ ਵਾਲੇ ਐਨਵਾਇਰਮੈਂਟ ਵਾਸਤੇ ਪਿੱਪਲ, ਅਸ਼ੋਕਾ, ਬਾਕੀ ਹਰ ਟਾਈਪ ਦੇ ਪੌਦੇ ਨੇ।
ਜੀ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਕਟਹਲ, ਇਹ ਜਿਹੜੇ ਪੌਦੇ ਹਰ ਜਗ੍ਹਾ 'ਚ, ਘਰਾਂ 'ਚ ਵੀ ਲਾਵਾਂਗੇ ਔਰ ਬਾਕੀ ਪਿੰਡ ਦੇ ਚਾਰ ਚੁਫੇਰੇ ਸੜਕਾਂ ਤੇ ਵੀ ਲਾਵਾਂਗੇ, ਛੱਪੜ ਤੇ ਵੀ ਲਾਵਾਂਗੇ, ਚਾਹੇ ਕਬਰਸਤਾਨ ਹੋਏ ਉੱਥੇ ਵੀ ਲਾਵਾਂਗੇ।
ਜੀ। ਠੀਕ ਹੈ।
ਜਿਹੜੀ ਜਗ੍ਹਾ ਸਾਨੂੰ ਮਿਲੀ ਉੱਥੇ ਹੀ ਠੋਕਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜੀ।
ਸੋ ਅ, ਪ੍ਰਧਾਨ ਜੀ ਨੇ ਸਾਡੇ ਨਾਲ ਤਰਸੇਮ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰ ਲਾਂਗੇ ਕਿ ਜਿਵੇਂ ਪਿਛਲੇ ਸਮੇਂ ਦੇ ਵਿੱਚ ਗਲੋਬਲ ਵਾਰਮਿੰਗ ਦੇ ਖਤ- ਖਤਰੇ ਨੂੰ ਲੈ ਕੇ ਗਰਮੀ ਦਾ ਕਰੋਪ ਜਿਹੜਾ ਕਾਫੀ ਵਧਿਆ, ਤੇ ਤੁਹਾਡੇ ਪਿੰਡ ਵੱਲੋਂ ਜਿਵੇਂ ਬਾਊ ਰਾਮ ਲਾਲ ਜੀ ਨੇ, ਇਹਨਾਂ ਦਾ ਅਸੀਂ ਸਮਝਦੇ ਹਾਂ ਕਿ ਬਹੁਤ ਅਹਿਮ ਤੇ ਵਧੀਆ ਉਪਰਾਲਾ।
ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਦਿਨੋਂ ਦਿਨ ਜਿਹੜੀ ਗਰਮੀ ਹੈ ਉਹ ਤਾਪਮਾਨ ਧਰਤੀ 'ਤੇ ਵੱਧਦਾ ਜਾ ਰਿਹਾ। ਇਸ ਖਤਰੇ ਨੂੰ ਭਾਂਪਦੇ ਹੋਏ ਸ੍ਰੀ ਰਾਮ ਲਾਲ ਜੀ ਮਹਿਰਾ ਸਾਹਿਬ ਨੇ ਆਪਣੇ ਪਿੰਡ ਦੇ ਵਿੱਚ ਵਰਲਡ ਗ੍ਰੀਨ ਮਿਸ਼ਨ ਦੇ ਸਹਿਯੋਗ ਦੇ ਨਾਲ ਦਸ ਹਜ਼ਾਰ ਬੂਟਾ ਲਾਉਣ ਦਾ ਜਿਹੜਾ ਉਹ ਟੀਚਾ ਰੱਖਿਆ। ਅੱਜ ਇੱਕ ਅਗਸਤ ਨੂੰ ਸਕੂਲ ਦੀ ਗਰਾਊਂਡ ਤੋਂ ਇਹਦੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਹੈ। ਇਹ ਨਿਰੇ ਬੂਟੇ ਹੀ ਨਹੀਂ ਲਾਉਣੇ, ਇਹਨਾਂ ਦੀ ਦੇਖਭਾਲ ਵਾਸਤੇ ਇੱਕ ਬੰਦੇ ਦਾ ਪ੍ਰਬੰਧ ਕੀਤਾ ਗਿਆ ਮਹਿਰਾ ਸਾਹਿਬ ਵੱਲੋਂ। ਨਾਲ ਹੀ ਇਹਨਾਂ ਦੇ ਦੁਆਲੇ ਜਿਹੜੇ ਜੰਗਲੇ ਨੇ ਉਹ ਬਣਾਏ ਜਾ ਰਹੇ ਨੇ, ਨਾਲ ਹੀ ਸਾਰੇ ਬੂਟੇ ਜਿੰਨੇ ਲਾਏ ਜਾ ਰਹੇ ਨੇ ਉਹਨਾਂ ਦੇ ਜੰਗਲੇ ਲਾ ਕੇ ਉਹਨਾਂ ਦੀ ਚੰਗੀ ਤਰ੍ਹਾਂ ਸੁਰੱਖਿਆ ਕੀਤੀ ਜਾਏਗੀ ਤਾਂ ਕਿ ਜਿੰਨੇ ਬੂਟੇ ਲਾਏ ਨੇ ਸਾਰੇ ਕਾਮਯਾਬ ਹੋਣ।
ਠੀਕ ਹੈ ਜੀ। ਹੋਰ ਸਾਡੇ ਨਾਲ ਜਿਵੇਂ ਇਸ ਪਿੰਡ ਦੇ ਨਾਲ ਸੰਬੰਧਿਤ ਕਿਸਾਨ ਆਗੂ ਨੇ ਰਣਜੀਤ ਸਿੰਘ ਜੀ। ਰਣਜੀਤ ਸਿੰਘ ਜੀ, ਦੇਖ ਰਹੇ ਹਾਂ ਕਿ ਇਸ ਉਪਰਾਲੇ ਦੇ ਵਿੱਚ ਜਿੱਥੇ ਅ, ਨੌਜਵਾਨ ਵਰਗ ਆ ਜਾਂ ਬਜ਼ੁਰਗ ਨੇ ਉਹ ਹਿੱਸਾ ਬਣੇ ਹੋਏ ਨੇ, ਉੱਥੇ ਹੀ ਛੋਟੇ ਛੋਟੇ ਮਾਸੂਮ ਬੱਚੇ ਨੇ, ਇਹਨਾਂ 'ਚ ਵੀ ਬੂਟੇ ਲਾਉਣ ਦਾ ਬੜਾ ਉਤਸ਼ਾਹ।
ਇਹਨਾਂ ਬੱਚਿਆਂ, ਸਾਡੀ ਇਹ ਆਉਣ ਵਾਲੀ ਪੀੜ੍ਹੀ ਆ, ਇਹਨਾਂ ਨੂੰ ਆਪਾਂ ਹੀ ਜਾਗਰੂਕ ਕਰਾਂਗੇ ਵੀ ਆਪਣਾ ਪੰਜਾਬ ਬਚਾਉਣਾ ਹੈ, ਆਪਣਾ ਜਾਣੀ ਕਿ ਗਲੋਬਲ ਜੋ ਗਰਮੀ ਵੱਧ ਰਹੀ ਹੈ ਉਹਨੂੰ ਬਚਾਉਣ ਵਾਸਤੇ ਆਪਣੇ ਬੱਚਿਆਂ ਨੂੰ ਸਮਝਾਵਾਂਗੇ ਆਪਾਂ ਵੀ ਆਪਾਂ ਪੇੜ ਬੂਟੇ ਲਾਵਾਂਗੇ ਤਾਂ ਸਾਡੀ ਜਿਹੜੀ ਗਰਮੀ ਘੱਟ ਹੋ ਸਕਦੀ ਹੈ, ਨਹੀਂ ਤਾਂ ਮੁਸ਼ਕਲ ਹੋ ਜਾਣਾ ਪੰਜਾਬ ਵਿੱਚ, ਕਿਉਂਕਿ ਫੈਕਟਰੀਆਂ ਜਾਂ ਇੰਨਾ ਪ੍ਰਦੂਸ਼ਣ ਪੰਜਾਬ 'ਚ ਹੋ ਗਿਆ ਅਤੇ ਇਹ ਤੋਂ ਬਚਣ ਵਾਸਤੇ ਇਹ ਬੂਟੇ ਲਾਉਣੇ ਬਹੁਤ ਜ਼ਰੂਰੀ ਨੇ।
ਜੀ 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 ਜੀ
ਜੇ ਬੂਟੇ ਲਾਵਾਂਗੇ ਤਾਂ ਤਾਂ ਹੀ ਸਾਡਾ ਬਚਾਅ ਹੋ ਸਕਦਾ।
ਠੀਕ ਹੈ ਜੀ।
ਇਹ ਵਰਲਡ ਗ੍ਰੀਨ ਮਿਸ਼ਨ ਜੋ ਆਪਣੇ ਸਰਕਾਰ ਵੱਲੋਂ ਚੱਲਿਆ ਕੰਮ, ਉਹਨਾਂ ਬਹੁਤ ਸਾਡੀ ਹੈਲਪ ਕੀਤੀ ਹੈ। ਉਹਨਾਂ ਸਾਨੂੰ ਬੂਟੇ ਕਿਹਾ ਵੀ ਜਿੰਨੇ ਤੁਸੀਂ ਲਾ ਸਕਦੇ ਲਾਓ ਬੂਟੇ, ਅਸੀਂ ਤੁਹਾਨੂੰ ਬੂਟੇ ਦੇਵਾਂਗੇ। ਸਾਡੇ ਬਾਊ ਜੀ ਚੇਅਰਮੈਨ ਸਾਹਿਬ, ਆਪਣੇ ਚੀਫ ਇੰਜੀਨੀਅਰ ਸਾਹਿਬ, ਇਹਨਾਂ ਬਹੁਤ ਵੱਡਾ ਉਪਰਾਲਾ ਕੀਤਾ ਪੰਜਾਬ ਸਾਡੇ ਪਿੰਡ ਵਾਸਤੇ। ਅਸੀਂ ਇਹਨਾਂ ਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦਾ ਹੀ ਦੇਣ ਸਦਕਾ ਜੋ ਅਸੀਂ ਇਹ ਬੂਟੇ ਲਿਆਂਦੇ ਆ ਅਤੇ ਅੱਜ ਇਹ ਸਾਡੇ ਪਿੰਡ 'ਚ ਲੱਗ ਰਹੇ ਨੇ ਬੂਟੇ। ਅਸੀਂ ਹਰ ਜਗ੍ਹਾ ਜੋ ਸਾਂਝੀ ਜਗ੍ਹਾ, ਜੋ ਧਾਰਮਿਕ ਜਗ੍ਹਾ, ਕੋਈ ਸ਼ਮਸ਼ਾਨ ਘਾਟ, ਹਰ ਜਗ੍ਹਾ ਬੂਟੇ ਲਾਵਾਂਗੇ ਅਤੇ ਆਪਣਾ ਪਿੰਡ, ਆਪਣੇ ਇਲਾਕੇ ਦੇ ਹੋਰ ਵੀ ਆਪਾਂ ਜਾਗਰੂਕ ਕਰਾਂਗੇ ਲੋਕਾਂ ਨੂੰ ਵੀ ਆਪਣੇ ਪਿੰਡਾਂ ਵਿੱਚ ਇਹ ਬੂਟੇ ਲਾਓ ਅਤੇ ਆਪਣਾ ਇਹ ਪੰਜਾਬ ਬਚਾਈਏ ਅਤੇ ਗਰੀਨ ਆਪਣਾ ਪੰਜਾਬ ਬਣਾਈਏ ਅਤੇ ਆਪਣੀ ਗਰਮੀ ਤੋਂ ਬਚਾਅ ਕਰੀਏ।
ਸੋ ਗ੍ਰੀਨ ਵਰਲਡ ਮਿਸ਼ਨ ਤਹਿਤ ਚੰਦਰਭਾਨ ਤੋਂ ਜਿਵੇਂ ਅ, ਸੇਵਾ ਮੁਕਤ ਨੇ ਰਾਮ ਲਾਲ ਜੀ, ਅ, ਉਹਨਾਂ ਵੱਲੋਂ ਜਿਹੜੇ ਵੱਡੇ ਉਪਰਾਲੇ ਜਿਹੜੇ ਨੇ ਪਿੰਡ ਨੂੰ ਜੇ ਪੰਜਾਬ ਦੇ ਨਕਸ਼ੇ ਦੇ ਉੱਪਰ ਲਿਆਉਣ ਵਾਸਤੇ ਕਈ ਤਰ੍ਹਾਂ ਦੇ ਉਪਰਾਲੇ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਕੀਤੇ ਗਏ ਨੇ, ਚਾਹੇ ਇੱਥੇ ਸਵੀਮਿੰਗ ਪੂਲ ਦਾ ਉਪਰਾਲਾ ਹੋਵੇ, ਚਾਹੇ ਸ਼ਮਸ਼ਾਨ ਘਾਟ ਦਾ ਹੋਵੇ, ਚਾਹੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਹੋਵੇ, ਉਹ ਆਪਣੀ ਜੇਬ ਦੇ ਵਿੱਚੋਂ ਕਰੋੜਾਂ ਰੁਪਏ ਜੋ ਆ ਪਿੰਡ ਦੇ ਉੱਪਰ ਖਰਚ ਕਰ ਰਹੇ ਨੇ। ਇਹ ਬਹੁਤ ਵੱਡਾ ਜਿਹੜਾ ਉਪਰਾਲਾ। ਉੱਥੇ ਹੀ ਇਸ ਦੇ ਨਾਲ ਨਾਲ ਜਿਵੇਂ ਅ, ਵਾਤਾਵਰਨ ਵਾਤਾਵਰਨ ਦੀ ਚਿੰਤਾ ਨੂੰ ਲੈ ਕੇ ਵਾਤਾਵਰਨ ਪ੍ਰੇਮੀਆਂ ਵਿੱਚ ਵੀ ਉਹਨਾਂ ਵੱਲੋਂ ਜਿਹੜਾ ਵਾ ਇੱਕ ਵੱਡਾ ਉਪਰਾਲਾ ਵਿੱਢਿਆ ਗਿਆ। ਦਸ ਹਜ਼ਾਰ ਬੂਟਾ, ਦਸ ਹਜ਼ਾਰ ਬੂਟੇ ਦਾ ਉਹਨਾਂ ਦਾ ਮਿਸ਼ਨ ਹੈ ਜੋ ਉਹਨਾਂ ਵੱਲੋਂ ਇਹ ਸ਼ੁਰੂਆਤ ਜਿਹੜੀ ਅੱਜ ਕਰ ਦਿੱਤੀ ਗਈ ਹੈ ਇੱਕ ਅਗਸਤ ਵਾਲੇ ਦਿਨ, ਤੇ ਅੱਜ ਦੇ ਦਿਨ ਦੇ ਉੱਪਰ ਵਰ੍ਹਦੇ ਮੀਂਹ ਦੇ ਵਿੱਚ ਉਹਨਾਂ ਵੱਲੋਂ ਇੱਕ ਹਜ਼ਾਰ ਬੂਟਾ ਦੱਸਿਆ ਜਾ ਰਿਹਾ। ਜਿਵੇਂ ਤਰਸੇਮ ਸਿੰਘ ਪ੍ਰਧਾਨ ਸਾਹਿਬ ਉਹਨਾਂ ਨੇ ਦੱਸਿਆ ਕਿ ਇਹ ਇਕੱਲਾ ਬੂਟੇ ਲਾਉਣ ਤੱਕ ਹੀ ਸੀਮਿਤ ਨਹੀਂ, ਸਗੋਂ ਉਹਨਾਂ ਦੀ ਸਾਂਭ ਸੰਭਾਲ ਵਾਸਤੇ ਇਹਨਾਂ ਬੂਟਿਆਂ ਦੇ ਦੁਆਲੇ ਜਿਹੜੇ ਨੇ ਜੰਗਲੇ ਲਗਾ ਕੇ, ਜਾਲੇ ਲਗਾ ਕੇ ਇਹਨਾਂ ਬੂਟਿਆਂ ਨੂੰ ਪੂਰੀ ਤਰ੍ਹਾਂ ਪੁੱਤਾਂ ਵਾਂਗੂ ਪਾਲ ਕੇ ਜਿਹੜਾ ਵਾ ਜਵਾਨ ਕੀਤਾ ਜਾਊਗਾ, ਪੂਰੀ ਤਰ੍ਹਾਂ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹਦਾ ਵੀ ਧਿਆਨ ਰੱਖਿਆ ਜਾਊਗਾ। ਸੋ ਅਜਿਹੇ ਉਪਰਾਲਿਆਂ ਵੱਲ ਦੇਖ ਕੇ ਅ, ਅਸੀਂ ਸਮਝਦੇ ਹਾਂ ਕਿ ਇੱਕ ਸਮਾਜ ਦੇ ਵਿੱਚ ਜਿਹੜਾ ਵਧੀਆ ਸੁਨੇਹਾ ਜਾਣਾ ਚਾਹੀਦਾ, ਤਾਂ ਕਿ ਅਜਿਹੇ ਉਪਰਾਲੇ ਪਿੰਡ ਪੱਧਰ ਤੱਕ ਜੇ ਲੋਕ ਵਿੱਢ ਦੇਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦੇ ਕਹਿਰ ਤੋਂ ਜਿਹੜਾ ਵਾ ਬਚਿਆ ਜਾ ਸਕਦਾ, ਆਪਣੇ ਭਵਿੱਖ ਨੂੰ ਜਿਹੜਾ ਵਾ ਉਹ ਬਚਾਇਆ ਜਾ ਸਕਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।